ਇਹਦੀ ਮਾਂ ਤੇ ਇਹਦੀ ਭੈਣ ਤੇ ਇਹਦਾ ਪਿਓ ਆਇਆ, ਇਹਨੇ ਆਪਣਾ ਟੈਚੀ ਬੈਗ ਭਰ ਕੇ ਲਿਆਈ ਸਾਰਾ ਕੁਝ, ਸਾਡਾ ਗੋਲਡ ਚੋਰੀ ਕਰਕੇ ਲੈ ਗਏ। ਅਸੀਂ ਲੁੱਟੇ ਗਏ, ਸਾਡਾ ਬਹੁਤ ਧੱਕਾ ਹੋਇਆ ਜੀ। ਪ੍ਰਸ਼ਾਸਨ ਕਹਿੰਦੇ ਇਹਨਾਂ ਨੇ ਕਹਾ ਸਖਤ ਕਾਰਵਾਈ ਕੀਤੀ ਜਾਵੇ, ਸਾਡਾ ਸੋਨਾ ਬਰਾਮਦ ਕੀਤਾ ਜਾਵੇ। 2-4 ਦਿਨ ਰਹੀ ਹੈ ਜੀ, ਸਾਨੂੰ ਪਤਾ ਲੱਗਿਆ ਬਿਮਾਰ ਰਹਿੰਦੀ ਹੈ ਤੇ ਇਹਦਾ ਖੂਨ ਘੱਟ ਗਿਆ, ਟੈਸਟ ਕਰਾਇਆ ਸੀ 4 ਗ੍ਰਾਮ ਕਦੀ 5 ਗ੍ਰਾਮ। ਤੇ ਵਿਆਹ ਤੋਂ ਪਹਿਲਾਂ ਇੱਕ ਮਹੀਨਾ ਇਹ ਦਾਖਲ ਰਹੀ ਹੈ ਜੀਵਨ ਹਸਪੀਟਲ 'ਚ, ਉਸ ਤੋਂ ਬਾਅਦ ਪੀਜੀਆਈ 'ਚ ਰੈਫਰ ਕਰਤਾ ਹੈ। ਸਾਨੂੰ ਕਹਿੰਦੇ ਡੇਂਗੂ ਹੈ। ਮੇਰੇ ਮੁੰਡੇ ਦਾ ਵਿਆਹ ਹੋਇਆ ਸੀ 30/11/2022 ਨੂੰ ਜੀ। ਇਹ ਮੈਰਿਜ ਬਿਊਰੋ ਨਾਲ ਹੈ ਜੀ। ਇਹਨਾਂ ਨੇ ਸਾਨੂੰ ਫਸਾਤਾ ਜੀ। ਤੇ ਅਸੀਂ ਵਿਆਹ ਕੀਤਾ ਸੀ, ਸਿੰਪਲ ਜਿਹਾ ਵਿਆਹ ਕੀਤਾ ਚੁੰਨੀ ਚੜ੍ਹ ਕੇ, ਕਿ ਮੇਰੇ ਮੁੰਡੇ ਦਾ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਉਹਦੇ 22 ਤਰੀਕ ਨੂੰ ਹੋਇਆ ਸੀ। ਔਰ ਉਹਦੇ ਰੋਡ ਪਈ ਵੀ ਆ, ਅੱਜ ਦੀ ਡੇਟ ਵੀ ਰੋਡ ਪਈ ਵੀ ਹੈ, ਦਾਖਲ ਰਿਹਾ ਕੋਲੰਬੀਆ 'ਚ। ਤੇ ਇਹਨਾਂ ਨੇ ਜ਼ਬਰਦਸਤੀ ਕੀਤੀ, ਅਸੀਂ ਟਾਈਮ ਲੈ ਰਹੇ, ਇਹਨਾਂ ਨੇ ਲਿਆ ਨਹੀਂ। ਇਹਨਾਂ ਦੇ ਦਿਲ 'ਚ ਕਾਲਾ ਸੀ ਤੇ ਇਹਨਾਂ ਕਿਹਾ ਵੀ ਨਹੀਂ ਜੀ, ਅਸੀਂ ਤਾਂ ਕਰਨਾ ਹੀ ਕਰਨਾ ਹੈ। ਫਿਰ ਇਹਨਾਂ ਨੇ ਪੰਡਤ ਵਾਲੀਆਂ ਲਾਵਾਂ ਫੇਰੇ ਕੀਤੇ ਵਾਕਰ ਲੈ ਕੇ ਜੀ। ਤੇ 2-4 ਦਿਨ ਰਹੀ ਹੈ ਜੀ, ਸਾਨੂੰ ਪਤਾ ਲੱਗਿਆ ਬਿਮਾਰ ਰਹਿੰਦੀ ਹੈ ਤੇ ਇਹਦਾ ਖੂਨ ਘੱਟ ਗਿਆ, ਟੈਸਟ ਕਰਾਇਆ ਸੀ 4 ਗ੍ਰਾਮ ਕਦੀ 5 ਗ੍ਰਾਮ। ਤੇ ਵਿਆਹ ਤੋਂ ਪਹਿਲਾਂ ਇੱਕ ਮਹੀਨਾ ਇਹ ਦਾਖਲ ਰਹੀ ਹੈ ਜੀਵਨ ਹਸਪੀਟਲ 'ਚ, ਉਸ ਤੋਂ ਬਾਅਦ ਪੀਜੀਆਈ 'ਚ ਰੈਫਰ ਕਰਤਾ ਹੈ। ਸਾਨੂੰ ਕਹਿੰਦੇ ਡੇਂਗੂ ਹੈ। ਸਾਡੇ ਨਾਲ ਬੜਾ ਧੋਖਾਧੜੀ ਕੀਤੀ ਹੈ ਵਿਚੋਲਾਂ ਨਾਲ ਮਿਲ ਕੇ। ਤੇ ਸਾਡਾ ਵੀ ਅਸੀਂ 15 ਜਨਵਰੀ ਨੂੰ ਗਏ ਸੀ ਸਬਜ਼ੀ ਮੰਡੀ ਸਬਜ਼ੀ ਲੈਣ, ਮੀਆਂ ਬੀਬੀ ਅਸੀਂ। ਤੇ ਪਿੱਛੋਂ ਜੀ ਇਹਦੀ ਮਾਂ ਤੇ ਇਹਦੀ ਭੈਣ ਤੇ ਇਹਦਾ ਪਿਓ ਆਇਆ ਤੇ ਨਾਲ ਹੇਮਾ ਸੀ ਵਿਚੋਲਣ। ਤੇ ਇਹਨੇ ਫੋਨ ਕਰਕੇ ਆਪਣੀ ਕੁੜੀ ਨੂੰ ਕਹਿੰਦੇ ਵੀ ਸਮਾਨ ਪੈਕ ਕਰ ਲਿਆ? ਕਹਿੰਦੀ ਹਾਂਜੀ। ਕਹਿੰਦੀ ਸਾਰਾ ਸਾਰਾ ਕੁਝ ਸਮਾਨ ਲੈ ਕੇ ਆ ਜਾ ਫਟਾਫਟ, ਟੈਚੀ 'ਚ ਬੈਗ ਭਰ ਕੇ ਨੀਚੇ ਆ ਜਾ, ਨੀਚੇ ਖੜ੍ਹੇ ਥ੍ਰੀ ਵੀਲਰ ਖੜ੍ਹਾ ਹੈ। ਇਹਨੇ ਆਪਣਾ ਟੈਚੀ ਬੈਗ ਭਰ ਕੇ ਲਿਆਈ ਸਾਰਾ ਕੁਝ, ਸਾਡਾ ਗੋਲਡ ਚੋਰੀ ਕਰਕੇ ਲੈ ਗਈ। ਸਾਡਾ ਨੁਕਸਾਨ ਬਹੁਤ ਹੋਇਆ ਜੀ। ਮੇਰੇ ਅੱਗੇ ਪਹਿਲਾਂ ਸੱਟਾਂ ਵੱਜੀਆਂ ਹੋਈਆਂ ਜੀ, ਅਸੀਂ ਲੁੱਟੇ ਗਏ ਜੀ। ਸਾਡੇ ਨਾਲ ਬਹੁਤ ਧੱਕਾ ਧੜੀ ਕੀਤੀ ਹੈ ਜੀ, ਵਿਚੋਲਿਆਂ ਨੇ ਮਿਲੀ ਭੁਗਤ ਨਾਲ ਕੀਤਾ ਜੀ। ਤੇ ਸਾਨੂੰ ਹੁਣ ਅਸੀਂ ਐਪਲੀਕੇਸ਼ਨ ਦਿੱਤੀ 6 ਫਰਵਰੀ 2023 ਨੂੰ ਉੱਥੇ ਕੋਤਵਾਲੀ ਜੀ। ਉਹ ਜੀਤ ਨੇ ਮਿਲ ਮਿਲਾ ਕੇ ਜੀ ਸਾਡੀ ਦਰਖਾਸਤ ਦੱਬੀ ਰੱਖੀ ਜੀ। ਸਾਡੇ ਬਿਆਨ ਨਹੀਂ ਲਿਖ ਰਹੇ, ਸਾਨੂੰ ਬੁਲਾਉਂਦਾ ਸੀ, ਆਪ ਖਿਸਕ ਜਾਂਦਾ ਸੀ, ਸਾਨੂੰ ਕੀਤਾ ਨਹੀਂ। ਫਿਰ ਦੂਜੇ ਰੀਡਰ ਮਾਰ ਕੀਤੀ, ਉਹਨੇ ਵੀ 8-9 ਮਹੀਨੇ ਲਾਤੇ ਜੀ। ਤੇ ਇਹਨਾਂ ਨੇ ਫਿਰ ਝੂਠੀ ਦਰਖਾਸਤ ਸਾਡੇ ਖਿਲਾਫ ਦੇਤੀ ਡੋਰੀ ਐਕਟ ਦੀ। ਨਾ ਇਹਨਾਂ ਕੋਲ ਕੋਈ ਸਬੂਤ, ਵੂਮੈਨ ਸੈੱਲ 'ਚ ਵਾਪਸ ਚਲੀ ਗਈ, ਕੌਂਸਲਿੰਗ ਤੋਂ ਵਾਪਸ ਚਲੀ ਗਈ, ਡੀਐਸਪੀ ਤੋਂ ਵਾਪਸ ਚਲੀ ਗਈ, ਚੰਦ ਸਿੰਘ ਕੋਲੋਂ। ਇਹਨਾਂ ਮਿਲੀ ਭੁਗਤ ਨਾਲ ਸਾਡੇ ਤੇ ਝੂਠਾ ਪਰਚਾ ਦਰਜ ਕਰਤਾ, ਸਾਡਾ ਸਾਰਾ ਕੁਝ ਲੈ ਗਏ। ਹੁਣ ਸਾਡਾ ਪਰਚਾ ਕੱਲ੍ਹ ਦਰਜ ਕੀਤਾ 3/10/2024 ਨੂੰ। ਐਫ ਨੰਬਰ ਹੈਗੇ 219, ਅੰਡਰ ਸੈਕਸ਼ਨ ਹੈਗੇ ਜੀ 406 ਤੇ 120 ਬੀ। ਇਹਨਾਂ ਨੇ 379 ਨਹੀਂ ਲਾਈ, 420 ਨਹੀਂ ਲਾਈ, ਧੋਖਾਧੜੀ ਸਾਡੇ ਨਾਲ ਕੀਤੀ ਜਿਹੜੀ। ਤੇ ਇਸ ਕਰਕੇ ਅਸੀਂ ਲੁੱਟੇ ਗਏ ਜੀ। ਮੈਂ ਤੇ ਪਹਿਲਾਂ ਸੱਟਾਂ ਲੱਗੀਆਂ ਹੋਈਆਂ, ਅਸੀਂ ਲੁੱਟੇ ਗਏ ਜੀ। ਮੇਰੇ ਅੱਗੇ ਸੱਟਾਂ, ਮੈਂ ਤੁਰ ਨਹੀਂ ਸਕਦਾ, ਬੈੱਡ ਰੈਸਟ ਤੇ ਹਾਂ ਮੈਂ ਹੁਣ। 4 ਮਹੀਨੇ ਹੋ ਗਏ ਮੈਂ ਬੈੱਡ ਤੇ ਹੋ ਗਿਆ ਜੀ, ਮੈਂ ਬੈੱਡ ਰੈਸਟ ਤੇ ਹਾਂ। ਤੇ ਅਸੀਂ ਲੁੱਟੇ ਗਏ, ਸਾਡਾ ਬਹੁਤ ਧੱਕਾ ਹੋਇਆ ਜੀ। ਉਹ ਪ੍ਰਸ਼ਾਸਨ ਕਹਿੰਦੇ ਇਹਨਾਂ ਨੇ ਕਹਾ ਸਖਤ ਕਾਰਵਾਈ ਕੀਤੀ ਜਾਵੇ, ਸਾਡਾ ਸੋਨਾ ਬਰਾਮਦ ਕੀਤਾ ਜਾਵੇ।
ਤੇ ਇਹਨਾਂ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਏ, ਧਾਰਾ ਬਾਕੀ ਐਡ ਕੀਤੀਆਂ ਜਾਣ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ, ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੌਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਹਰ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।